ਤੁਹਾਡੀ ਚੌਂਕੀ ਤੋਂ ਸਿਰਫ ਦੋ ਸੌ ਮੀਟਰ ਦੂਰੀ ਤੇ ਨਸ਼ਾ ਵਿਕਦਾ ਇੱਥੇ, ਤੇ ਕੌਣ ਜ਼ਿੰਮੇਵਾਰ ਆ ਭਾਈ? ਸਰਕਾਰ ਦੱਸੇ ਤਾਂ ਸਹੀ ਵੀ ਇੱਥੋਂ ਦਾ ਅਧਿਕਾਰੀ ਜ਼ਿੰਮੇਵਾਰ ਆ ਜਾਂ ਇੱਥੋਂ ਦਾ ਐਮਐਲਏ ਜ਼ਿੰਮੇਵਾਰ ਆ ਜਾਂ ਮੁੱਖ ਮੰਤਰੀ ਖੁਦ ਜ਼ਿੰਮੇਵਾਰ ਆ ਨਸ਼ੇ ਦਾ। ਕੋਈ ਤਾਂ ਜ਼ਿੰਮੇਵਾਰ ਬਣਾਓ। ਸਰਕਾਰ ਕਹਿੰਦੀ ਨਸ਼ਾ ਬੰਦ ਕਰਨਾ, ਸਿਗਨੇਚਰ ਕੈਪਸੂਲ ਆ ਜਿਹੜਾ ਸ਼ਰੇਆਮ ਵਿਕਦਾ, ਉਹਦੇ ਬਾਈ ਪਰਚਾ ਪਤਾ ਕਿੰਨੇ ਦਾ ਹੁੰਦਾ? ਸਿਰਫ ਇੱਕ ਸੌ ਅਠਾਸੀ ਧਾਰਾ ਲੱਗਦੀ ਆ, ਜਿਹਦੀ ਥਾਣੇ 'ਚ ਪੰਜਾਂ ਮਿੰਟਾਂ 'ਚ ਜ਼ਮਾਨਤ ਹੈਗੀ। ਤੇ ਨਸ਼ਾ ਕਿਵੇਂ ਬੰਦ ਕਰ ਲਓਗੇ ਤੁਸੀਂ? ਉਹਨਾਂ ਦੀ ਤਾਂ ਜ਼ਮਾਨਤ ਹੀ ਪੰਜਾਂ ਮਿੰਟਾਂ 'ਚ ਹੈਗੀ। ਨਾਈ ਵਾਲੇ ਰੋਡ ਤੇ ਸ਼ਰੇਆਮ ਬਰਨਾਲੇ ਫੈਕਟਰੀ ਆ ਸਿਗਨੇਚਰ ਕੈਪਸੂਲ ਦੀ, ਕਿਉਂ ਨਹੀਂ ਬੰਦ ਕਰਦੀ ਸਰਕਾਰ? ਕਿਉਂਕਿ ਸਰਕਾਰ ਦੇ ਕਮਾਊ ਪੁੱਤ ਬਣ ਕੇ ਕੰਮ ਕਰਦੇ ਨੇ। ਚਿੱਟਾ ਕਿਉਂ ਨਹੀਂ ਬਾਈ ਬੰਦ ਹੁੰਦਾ? ਪੰਜਾਹ ਗ੍ਰਾਮ ਇੱਕ ਜ਼ਮਾਨਤ ਹੁੰਦੀ ਆ ਕਮਰਸ਼ੀਅਲ, ਪੰਜਾਹ ਗ੍ਰਾਮ ਤੋਂ ਉੱਪਰ ਹੁੰਦੀ ਆ, ਨਾਨ ਕਮਰਸ਼ੀਅਲ ਪੰਜਾਹ ਗ੍ਰਾਮ ਤੋਂ ਥੱਲੇ ਹੁੰਦੀ ਆ। ਆਪਣੇ ਜਵਾਕ ਤਾਂ ਇੱਕ ਬਿੱਟ ਨਾਲ ਮਰ ਜਾਂਦੇ ਨੇ ਯਾਰ, ਤੇ ਇਹ ਪੰਜ ਪੰਜ ਗ੍ਰਾਮ ਤੋਂ ਘੱਟ ਚਿੱਟਾ ਵੇਚਦੇ ਨਹੀਂ ਹੈਗੇ। ਇਹਦਾ ਵੇਚਦੀ, ਇਹਦਾ ਵਕੀਲ ਬਣੇ ਬੈਠੇ ਨੇ, ਬਿੱਟ ਦੋ ਬਿੱਟਾਂ ਵੇਚਦੇ ਨੇ, ਗ੍ਰਾਮ ਵੇਚਦੇ ਨੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹਨਾਂ ਦੇ ਕਾਰਵਾਈ ਸਿਰਫ ਦੋ ਚਾਰ ਦਿਨ ਵੱਧ ਤੋਂ ਵੱਧ ਅੰਦਰ ਲਾਉਂਦੇ ਨੇ। ਪੰਜਾਹ ਗ੍ਰਾਮ ਤੋਂ ਵੱਧ ਇੱਥੇ ਅੱਜ ਤੱਕ ਕਦੇ ਰਿਕਵਰੀ ਨਹੀਂ ਹੋਈ ਹੋਣੀ। ਨਾਲੇ ਹਾਲਾਂਕਿ ਪਤਾ ਇਹਨਾਂ ਕੋਲੇ ਸੌ ਸੌ ਗ੍ਰਾਮ ਇੱਕ ਬੰਦੇ ਕੋਲੇ ਆਉਂਦਾ, ਫਿਰ ਵੀ ਯਾਰ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਫਿਰ ਚੋਰੀਆਂ ਚੋਰੀਆਂ ਲਾ ਲਓ, ਆਪਣੇ ਪਿੰਡ ਤੋਂ ਕਿੱਦੇ ਦੀਆਂ ਹੋ ਰਹੀਆਂ ਨੇ, ਕਿੰਨੇ ਵਾਰ ਪ੍ਰਸ਼ਾਸਨ ਕੋਲੇ ਗਏ ਆ।